ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਤੇ ਅਸੀਂ ਗਏ ਹੋਏ ਸੀ ਅੱਗੇ ਯਾਤਰਾ ਦੇ ਉੱਤੇ ਤੇ ਅੱਜ ਅਸੀਂ ਪਹੁੰਚੇ ਆਂਗੇ ਗੁਰਦੁਆਰਾ ਸ੍ਰੀ ਪਤਾਲਪੁਰੀ ਸਾਹਿਬ, ਜਿਹੜਾ ਕਿ ਕੀਰਤਪੁਰ ਸਾਹਿਬ ਆਪਾਂ ਕਹਿੰਦੇ ਆਂਗੇ। ਇਹਦਾ ਜਿਹੜਾ ਅਸਲੀ ਨਾਮ ਆ ਉਹ ਪਤਾਲਪੁਰੀ ਸਾਹਿਬ ਆ ਜੀ, ਤੇ ਕੀਰਤਪੁਰ ਸਾਹਿਬ ਆਪਾਂ ਕਹਿੰਦੇ ਆ। ਇੱਥੇ ਜਿਹੜੀਆਂ ਅਸਥੀਆਂ ਨੇਗੀਆਂ, ਉਹ ਇੱਥੇ ਲੋਕ ਪਾਣ ਆਉਂਦੇ ਨੇਗੇ, ਸੰਗਤ ਆਉਂਦੀ ਆ। ਆਹ ਪਿੱਛੇ ਪਤਾਲਪੁਰੀ ਸਾਹਿਬ ਦਾ ਗੁਰਦੁਆਰਾ ਤੁਸੀਂ ਦੇਖ ਸਕਦੇ ਹੋਗੇ ਤੇ ਬਹੁਤ ਵਧੀਆ ਇਮਾਰਤ ਬਣੀ ਹੋਈ ਹੈਗੀ। ਤੇ ਇੱਥੇ ਤਕਰੀਬਨ ਸਾਰੇ ਜਿਹੜੇ ਹੈਗੇ ਨੇਗੇ, ਇੱਥੇ ਆ ਕੇ ਅਸਥੀਆਂ ਜਲ ਪ੍ਰਵਾਹ ਕਰਦੇ ਨੇਗੇ, ਇੱਥੇ ਹੀ ਫੁੱਲ ਪੈਂਦੇ ਨੇ, ਆਪਾਂ ਪੰਜਾਬੀ 'ਚ ਕਹਿ ਲਈਏ। ਤੇ ਆਜੋ ਕਰ ਦਿਆਂਗੇ ਵੀਡੀਓ ਸ਼ੁਰੂ, ਬਣੇ ਰਹੋ ਵੀਡੀਓ ਦੇ ਨਾਲ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜਿਹੜਾ ਵੀਡੀਓ ਜ਼ਰੂਰ ਕਰ ਦਿਆ ਕਰੋ, ਤਾਂ ਜੋ ਜਿਹੜੀ ਸੰਗਤ ਅੱਗੇ ਹੈਗੀ ਤੇ ਅੱਗੇ ਦਰਸ਼ਨ ਜ਼ਰੂਰ ਕਰ ਲਿਆ ਕਰੇ। ਤੇ ਆਜੋ ਆਪਾਂ ਪਹਿਲਾਂ ਚੱਲਦੇ ਆਂਗੇ ਤੇ ਜਾ ਕੇ ਫਿਰ ਕਰ ਦਿਆਂਗੇ ਵੀਡੀਓ ਸ਼ੁਰੂ। ਬਣੇ ਰਹੋ ਵੀਡੀਓ ਦੇ ਨਾਲ। ਬਾਕੀ ਕਮੈਂਟ ਤੇ ਸ਼ੇਅਰ ਜ਼ਰੂਰ ਕਰਕੇ ਦੱਸ ਦਿਆ ਕਰੋ ਤੁਹਾਨੂੰ ਕੀ ਚੰਗਾ ਲੱਗਿਆ, ਕੀ ਬੁਰਾ ਲੱਗਿਆ, ਸਾਰਾ ਕੁਝ ਦੱਸ ਦਿਆ ਕਰੋ, ਕਿਉਂਕਿ ਤੁਹਾਡੇ ਨਾਲ ਹੀ ਸਾਡੇ ਸਿਸਟਮ ਚੱਲਣੇ ਹੁੰਦੇ ਨੇ, ਹਨਾ। ਤਾਂ ਦੱਸਿਆ ਕਰੋ ਵੀਰ ਬਣ ਕੇ, ਜੋ ਵੀ ਤੁਸੀਂ ਵੀਡੀਓ ਦੇਖਦੇ ਹੋ ਵੀ ਕੀ ਚੰਗਾ ਲੱਗਿਆ, ਕੀ ਮਾੜਾ ਲੱਗਿਆ, ਹਨਾ। ਚਲੋ ਕੁਛ ਨੈਗੇਟਿਵ ਬੰਦੇ ਹੁੰਦੇ ਨੇਗੇ, ਉਹ ਨੈਗੇਟਿਵ ਕਮੈਂਟ ਹੀ ਕਰਦੇ ਨੇਗੇ। ਤੇ ਚਲੋ ਬਾਕੀ ਕਰ ਦਿਆਂਗੇ ਵੀਡੀਓ ਸ਼ੁਰੂ, ਚਲੋ ਫਿਰ ਚੱਲੀਏ। ਸਾਹਮਣੇ ਇਮਾਰਤ ਆ ਜੀ ਗੁਰਦੁਆਰਾ ਸਾਹਿਬ ਦੀ। ਆਜੋ ਪਹਿਲਾਂ ਆਪਾਂ ਚੱਲਦੇ ਆਂਗੇ, ਜਾ ਕੇ ਸਰੋਵਰ ਸਾਹਿਬ ਤੇ ਚੱਲਦੇ ਆਂ, ਉਸ ਤੋਂ ਬਾਅਦ ਫਿਰ। ਤੇ ਆ ਇੱਧਰ ਜਿਹੜੀ ਪਾਰਕਿੰਗ ਆ ਗਈ ਗੱਡੀਆਂ ਦੀ, ਇਹ ਸਾਰੀ ਗੱਡੀਆਂ ਦੀ ਪਾਰਕਿੰਗ ਆ ਗਈ ਇੱਧਰਲੇ ਪਾਸੇ, ਤੁਸੀਂ ਦੇਖ ਸਕਦੇ ਹੋਗੇ। ਤੇ ਉਹ ਸਾਈਡ ਦੇ ਉੱਤੋਂ ਆਪਾਂ ਅਨੰਦਪੁਰ ਸਾਹਿਬ ਤੋਂ ਸਾਈਡ ਤੋਂ ਆਉਂਦੇ ਆਂਗੇ ਤਾਂ ਪਾਰਕਿੰਗ ਬਣੀ ਹੋਈ ਗੱਡੀਆਂ ਦੀ। ਤੇ ਹੁਣ ਤੁਹਾਨੂੰ ਦਿਖਾਉਂਦੇ ਆਂਗੇ ਆਪਾਂ ਸਰੋਵਰ ਸਾਹਿਬ। ਇੱਥੇ ਹੱਥ ਮੂੰਹ ਧੋ ਕੇ ਬਸ ਫਿਰ ਚੱਲਦੇ ਆਂਗੇ, ਕਰ ਦਿਆਂਗੇ ਕੰਮ ਕਾਰ ਜਿਹੜੇ ਕਰਨੇ ਨੇ ਪਿੰਡ ਵਾਲੇ ਵੀ। ਆਹ ਜੀ ਇੱਧਰ ਸਰੋਵਰ ਸਾਹਿਬ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋਗੇ। ਤੇ ਹੁਣ ਵੈਸੇ ਖਾਲੀ ਹੈਗਾ ਤੇ ਪਾਣੀ ਛੱਡ ਰੱਖਿਆ ਗਿਆ ਇਹਦੇ 'ਚ, ਦੇਖੋ। ਬਾਕੀ ਸੰਗਤ। ਤੇ ਆਜੋ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ ਜਿੱਥੇ ਅਸਥੀਆਂ ਪੈਂਦੀਆਂ ਨੇਗੀਆਂ। ਤੇ ਬਹੁਤ ਸੰਗਤ ਆਉਂਦੀ ਆ, ਸਾਰੀ ਦੁਨੀਆ ਤੋਂ ਜਿਹੜੇ ਲੋਕ ਨੇਗੇ ਇੱਥੇ ਆਉਂਦੇ ਨੇਗੇ, ਅਸਥੀਆਂ ਜਲ ਪ੍ਰਵਾਹ ਕਰਦੇ ਨੇਗੇ। ਤੁਹਾਨੂੰ ਦਿਖਾ ਦਿੰਦੇ ਆਂਗੇ, ਆਜੋ ਬਣੇ ਰਹੋ ਵੀਡੀਓ ਦੇ ਨਾਲ। ਆਹ ਪਿੱਛੇ ਪੁਲ ਆ ਉਹ ਜਿੱਥੇ ਅਸਥੀਆਂ ਵਿਸਰਜਨ ਕਰਦੇ ਨੇ, ਤੁਹਾਨੂੰ ਦਿਖਾ ਦਿੰਦੇ ਆ। ਆਹ ਪੁਲ ਆ ਜੀ ਜਿੱਥੇ ਕਿ ਅਸਥੀਆਂ ਵਿਸਰਜਨ ਕਰਦੇ ਨੇਗੇ ਲੋਕ ਆ ਕੇ। ਤੇ ਆਹ ਉਹ ਜਿਹੜੀ ਨਹਿਰ ਲਾ ਲਓ, ਨਦੀ ਲਾ ਲਓ, ਕੁਛ ਵੀ ਲਾ ਲਓ, ਤੁਸੀਂ ਕਹਿ ਸਕਦੇ ਹੋ ਆਪਣੀ ਭਾਸ਼ਾ 'ਚ। ਤੇ ਇਹਦੇ ਵਿੱਚ ਦੀ ਬੰਦਾ ਇੱਧਰ ਇਸ਼ਨਾਨ ਵੀ ਕਰ ਸਕਦੇ ਨੇਗੇ। ਤੇ ਇੱਧਰਲੀ ਸਾਈਡ ਤੇ ਅਸਥੀਆਂ ਪਾ ਰਹੇ ਨੇ, ਜਿਵੇਂ ਹੁਣ ਤੁਸੀਂ ਦੇਖ ਸਕਦੇ ਹੋਗੇ ਬਾਈ ਅਸਥੀਆਂ ਪਾਉਣ ਆਏ ਨੇ। ਤੇ ਇੱਧਰ ਕੱਪੜੇ ਕੁੱਪੜੇ ਇਕੱਠੇ ਕਰਕੇ ਸਿੱਟ ਜਾਂਦੇ ਨੇ ਸਾਰੇ ਜਿਹੜੇ ਕੋਈ ਹੁੰਦੇ ਨੇ ਕਿਸੇ ਦੇ। ਤੇ ਬਹੁਤ ਵਧੀਆ ਇੱਥੇ ਜਿਹੜੇ ਪ੍ਰਬੰਧ ਕੀਤੇ ਹੋਏ ਨੇਗੇ ਇਹਨਾਂ ਨੇ। ਦੇਖੋ ਉੱਪਰ ਪੱਖੇ ਪੁੱਖੇ ਲੱਗੇ ਹੋਏ ਨੇਗੇ। ਤੇ ਇੱਧਰ ਬੈਠਣ ਵਾਸਤੇ ਵੀ ਜਿਹੜਾ ਕਾਫੀ ਕੁਛ ਜਿਹੜਾ ਹੈਗਾ ਗਾ। ਤੇ ਦੇਖੋ ਇੱਧਰ ਜਾਮਣਾਂ ਦੇ ਬੂਟੇ ਨੇਗੇ, ਤੁਸੀਂ ਦੇਖ ਸਕਦੇ ਹੋ। ਬਾਕੀ ਇੱਧਰ ਸਾਰਾ ਜਿਹੜਾ ਏਰੀਆ ਉਹ ਜੰਗਲੀ ਏਰੀਆ ਹੈਗਾ ਸਾਰਾ। ਇੱਧਰ ਦੇਖੋ ਪਿੱਛੇ ਸਾਰਾ ਜੰਗਲ ਹੀ ਜੰਗਲ ਹੈਗਾ ਤੇ ਨਦੀਆਂ ਨਾਲੇ ਬਸ ਇੱਧਰ ਜਿਹੜਾ ਹੈਗਾ ਸਿਸਟਮ ਉਹ ਤੁਸੀਂ ਦੇਖ ਰਹੇ ਹੋ। ਪਿੱਛੇ ਨੇ ਬਾਈ ਜਿਹੜੇ ਉਹ ਅਸਥੀਆਂ ਵਿਸਰਜਨ ਕਰਨ ਆਏ ਨੇ, ਫੁੱਲ ਪਾਉਣ ਆਏ ਨੇਗੇ ਇੱਥੇ। ਤੇ ਤੁਹਾਨੂੰ ਦਿਖਾਵਾਂਗੇ ਵੀ ਕਿੱਦਾਂ ਪਾਉਂਦੇ ਨੇਗੇ, ਕੀ ਕਰਦੇ ਨੇਗੇ ਸਾਰੇ ਤੁਹਾਨੂੰ, ਕਿਉਂਕਿ ਇੱਥੇ ਮੇਨ ਜਿਹੜਾ ਲੋਕ ਆਉਂਦੇ ਨੇ ਜ਼ਿਆਦੇ ਅਸਥੀਆਂ ਵਿਸਰਜਨ ਹੀ ਕਰਨ ਆਉਂਦੇ ਨੇਗੇ ਤੇ ਤਕਰੀਬਨ ਤਕਰੀਬਨ ਸਾਰੇ। ਤੇ ਆਹ ਉਹ ਨਦੀ ਹੈਗੀ ਜਿਹਦੇ ਵਿੱਚ ਜਿਹੜੀਆਂ ਅਸਥੀਆਂ ਉੱਥੋਂ ਖੜ੍ਹ ਕੇ ਬਾਈ ਪਾਉਂਦੇ ਨੇ। ਉਹ ਦੇਖੋ, ਉਹ ਸਾਹਮਣੇ ਪਾ ਰਹੇ ਨੇਗੇ, ਅਸਥੀਆਂ ਪਾ ਰਹੇ ਨੇਗੇ। ਦੇਖੋ, ਉਹ ਸਾਹਮਣੇ ਅਸਥੀਆਂ ਪਾ ਰਹੇ ਨੇ। ਦੇਖੋ, ਉੱਥੋਂ ਸਾਹਮਣੇ ਖੜ੍ਹ ਕੇ ਉਹਨਾਂ ਨੇ ਅਸਥੀਆਂ ਨੇ ਜਿਹੜੀਆਂ ਵਿੱਚ ਪਾ ਰਹੇ ਨੇਗੇ। ਇਹ ਇਸ ਤਰ੍ਹਾਂ ਜਿਹੜੀਆਂ ਫੁੱਲ ਨੇ ਇੱਥੇ ਤੇਰਦੇ ਨੇਗੇ ਬੰਦੇ ਦੇ। ਆਹ ਦੇਖੋ, ਇਹਦੇ 'ਚ ਅਸਥੀਆਂ ਵਿਸਰਜਨ ਕਰਤੀਆਂ ਬਾਈਆਂ ਨੇ, ਫੁੱਲ ਆ ਜਿਹੜੇ ਉਹ ਪਾਤੇ ਤੇ ਆਪਦਾ ਠੀਕ ਹੈਗਾ, ਵਧੀਆ ਇੱਥੇ ਜਿਹੜਾ ਉਹ ਕਰਦੇ ਨੇ, ਫੁੱਲ ਪਾਉਣ ਆਉਂਦੇ ਨੇ। ਬਾਕੀ ਹੁਣ ਹੋਰ ਜਗ੍ਹਾ ਵੀ ਬਹੁਤ ਪੈਂਦੇ ਨੇਗੇ। ਬਾਕੀ ਹੁਣ ਤਾਂ ਤਕਰੀਬਨ ਜਿਹੜੇ ਫੁੱਲਾਂ ਦੀਆਂ ਰਸਮਾਂ ਹੁੰਦੀਆਂ ਨੇ ਉਹ ਗੜ੍ਹੀ ਸਾਹਿਬ ਵੀ ਕਰ ਲੈਂਦੇ ਨੇ ਕਈ, ਇੱਧਰ ਹਰਿਦੁਆਰ ਸਾਈਡ ਵੀ ਜਾ ਜਾਂਦੇ ਨੇਗੇ ਤੇ ਕਾਫੀ ਜਗ੍ਹਾ ਦੇ ਉੱਤੇ ਜਿਹੜੀ ਇਹ ਹੈਗਾ ਇਹ ਹੋ ਜਾਂਦਾ ਹੁੰਦਾ ਗਾ। ਬਾਕੀ ਇੱਥੇ ਵੀ ਜਿਹੜੀ ਸੰਗਤ ਬਹੁਤ ਜ਼ਿਆਦਾ ਆਉਂਦੀ ਹੈਗੀ ਅਸਥੀਆਂ ਵਿਸਰਜਨ ਕਰਨ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਅੰਦਰ ਦਰਬਾਰ ਸਾਹਿਬ ਦੇ ਵਿੱਚ, ਮੱਥਾ ਟੇਕਦੇ ਆਂਗੇ। ਸਾਹਮਣੇ ਦਰਬਾਰ ਸਾਹਿਬ ਆ ਜੀ ਕੀਰਤਪੁਰ ਸਾਹਿਬ ਜੀ ਦਾ, ਦਰਸ਼ਨ ਕਰ ਲਓ। ਵਾਹਿਗੁਰੂ ਕਮੈਂਟਾਂ ਦੇ ਵਿੱਚ ਜ਼ਰੂਰ ਲਿਖ ਦਿਓ ਜੀ। ਬਹੁਤ ਸੋਹਣਾ ਦਰਬਾਰ ਸਾਹਿਬ ਬਣਾਇਆ ਹੋਇਆ ਹੈਗਾ। ਦੇਖੋ ਉੱਪਰ ਕਿੰਨੀ ਡੈਕੋਰੇਸ਼ਨ ਕੀਤੀ ਹੋਈ ਹੈਗੀ। ਦੇਖੋ, ਵਾਹਿਗੁਰੂ ਜ਼ਰੂਰ ਕਮੈਂਟਾਂ ਦੇ ਵਿੱਚ ਲਿਖ ਦਿਆ ਕਰੋ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਹੁਣ ਆਪਾਂ ਮੱਥਾ ਟੇਕ ਕੇ ਬਾਹਰੇ ਆ ਗਏ ਜੀ। ਬੜੇ ਸੋਹਣੇ ਦਰਸ਼ਨ ਹੋਏ ਨੇਗੇ, ਤੁਸੀਂ ਵੀ ਆਓ ਤੇ ਦੇਖੋ ਕਿੰਨੇ ਵਧੀਆ ਇੱਧਰ ਸੰਗਤ ਦੇ ਬੈਠਣ ਵਾਸਤੇ ਜਿਹੜਾ ਪਾਰਕ ਬਣਾਇਆ ਹੈਗਾ, ਸੰਗਤ ਬੈਠਦੀ ਹੈਗੀ ਇੱਥੇ ਆ ਕੇ। ਹੁਣ ਤਾਂ ਵੈਸੇ ਬਾਰਿਸ਼ ਜਿਹੀ ਹੋ ਰਹੀ ਹੈਗੀ। ਨੈਣਾ ਦੇਵੀ ਮਾਤਾ ਦੇ ਪਹਾੜ ਵੀ ਇੱਥੋਂ ਦਿਖਦੇ ਨੇਗੇ ਹਿਮਾਚਲ ਵਾਲੇ ਸਾਰੇ। ਪੰਜਾਬ ਦੇ ਵਿੱਚ ਜਗ੍ਹਾ ਜੀ ਇਹ, ਬਾਬਾ ਬੁੱਢਣ ਸ਼ਾਹ ਦੇ ਲਾਗੇ ਜਗ੍ਹਾ ਪੈ ਜਾਂਦੀ ਹੈਗੀ, ਇਹ ਕੀਰਤਪੁਰ ਸਾਹਿਬ ਆ ਤੇ ਅਨੰਦਪੁਰ ਸਾਹਿਬ ਦੇ ਲਾਗੇ। ਦੇਖੋ ਕਿੰਨੇ ਵਧੀਆ ਪਾਰਕ ਬਣਾਏ ਹੋਏ ਨੇਗੇ। ਬਾਕੀ ਬਣੇ ਰਹੋ ਵੀਡੀਓ ਦੇ ਨਾਲ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਜਿਹੜੀ ਹੋਰ ਸੰਗਤ ਉਹ ਵੀ ਦਰਸ਼ਨ ਕਰੇ ਵੀਡੀਓ ਦੇ। ਤੇ ਚਲੋ ਫਿਰ ਚੱਲੀਏ ਹੁਣ ਆਪਾਂ ਪਿੰਡ ਨੂੰ, ਪਾਉਂਦੇ ਆਂਗੇ ਚਾਲੇ ਤੇ ਚਲੋ ਚੱਲੀਏ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਇੱਧਰ ਦੁਕਾਨਾਂ ਲੱਗੀਆਂ ਹੋਈਆਂ ਨੇ ਭਾਂਡਿਆਂ ਦੀਆਂ। ਜੇ ਤੁਸੀਂ ਕੋਈ ਵੀ ਆਪਣੀ ਯਾਦਗਾਰ ਵਾਸਤੇ ਆਪਦਾ ਕੋਈ ਆ ਰਹੇ ਨੇ ਇੱਥੇ, ਉਹਨਾਂ ਵਾਸਤੇ ਤੁਸੀਂ ਭਾਂਡੇ ਲੈਣੇ ਨੇਗੇ ਤਾਂ ਆਹ ਸਾਹਮਣੇ ਭਾਂਡਿਆਂ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਤੁਸੀਂ ਇੱਥੋਂ ਭਾਂਡੇ ਵੀ ਲੈ ਸਕਦੇ ਹੋਗੇ ਯਾਦਗੀਰੀ ਵਾਸਤੇ।
ਆ ਦੇਖੋ, ਇਹ ਸਾਰੀਆਂ ਜਿਹੜੀਆਂ ਭਾਂਡਿਆਂ ਦੀਆਂ ਦੁਕਾਨਾਂ ਨੇ, ਤੁਸੀਂ ਦੇਖ ਸਕਦੇ ਹੋਗੇ, ਇਹ ਲੱਗੀਆਂ ਹੋਈਆਂ ਨੇ। ਤੇ ਆਹ ਇੱਕ ਮੰਨ ਲਓ ਛੋਟਾ ਜਿਹਾ ਬਾਜ਼ਾਰ ਹੀ ਆ, ਤੇ ਦੋਵੇਂ ਸਾਈਡ ਦੇ ਉੱਤੇ ਜਿਹੜੀਆਂ ਭਾਂਡਿਆਂ ਦੀਆਂ ਦੁਕਾਨਾਂ ਨੇ ਇੱਥੇ ਇਹਨਾਂ ਦੇ ਲੱਗੀਆਂ ਹੋਈਆਂ। ਤੇ ਤੁਸੀਂ ਲੈਣਾ ਤਾਂ ਕੁਝ ਵੀ ਲੈ ਸਕਦੇ ਹੋਗੇ ਇੱਥੋਂ। ਤੇ ਬਾਕੀ ਖੜ੍ਹ ਗਏ ਸੀ, ਫਾਟਕ ਬੰਦ ਆਗਾ ਤੇ ਹੁਣ ਟ੍ਰੇਨ ਆਉਣ ਵਾਲੀ ਹੈਗੀ। ਫਾਟਕ ਬੰਦ ਹੋ ਗਿਆ, ਅਸੀਂ ਫਿਰ ਤਾਂ ਹੀ ਦੋਨੇ ਗੱਡੀਆਂ ਇੱਧਰ ਸਾਈਡ ਤੇ ਖੜ੍ਹਾ ਲੈਂਦੇ ਹਾਂ। ਮੈਂ ਕਿਹਾ ਚਲੋ ਹੁਣ ਫਾਟਕ ਦੇ ਵਿੱਚ ਦੀ ਜਾਣੂ ਰਹੇ, ਆਉਂਦੀ ਆ ਟ੍ਰੇਨ ਦਿਖਾਉਂਦੇ ਆ।